ਲਓ ਜੀ, ਰਾਮ ਰਾਮ, ਜੈ ਹਿੰਦ, ਜੈ ਭਾਰਤ। ਇਹ ਦੇਖੋ ਜੀ ਗਰਾਊਂਡ, ਕਿੰਨਾ ਸੋਹਣਾ ਗਰਾਊਂਡ ਆ ਤੇ ਬੱਚੇ ਖੇਡ ਰਹੇ ਨੇ। ਅਸੀਂ ਬਚਪਨ 'ਚ ਬਹੁਤ ਖੇਡੇ ਆ, ਪਰ ਤੁਹਾਨੂੰ ਇੱਕ ਚੀਜ਼ ਦੱਸਦੇ ਆ ਕਿ ਜਿਹੜੀ ਸਾਨੂੰ ਤੰਗ ਵੀ ਕਰਦੀ ਸੀ ਤੇ ਕਈਆਂ ਪਿੰਡਾਂ 'ਚ ਪਤਾ ਨਹੀਂ ਹੁੰਦੀ ਕਿ ਨਹੀਂ ਹੁੰਦੀ, ਪਰ ਸਾਡੇ ਹੁੰਦੀ ਸੀ ਤੇ ਦੁੱਖ ਵੀ ਬੜਾ ਹੁੰਦਾ ਸੀ ਜਿਸਲੇ ਕਿਤੇ। ਆਹ ਜੀ ਇਹਨੂੰ ਕਹਿੰਦੇ ਆ ਜੀ ਭੁ ਭੁੱਖ, ਸਾਡੇ ਤੇ ਭੋਖੜਾ ਕਹਿੰਦੇ ਆ, ਭੋਖੜਾ। ਬਾਕੀ ਪਤਾ ਨਹੀਂ ਹੋਰ ਭਾਸ਼ਾ 'ਚ ਕਿਤੇ ਕੀ ਕਹਿੰਦੇ ਆ। ਇਹਦੇ ਨਾਲ ਇਹ ਲੱਗੇ ਹੁੰਦੇ ਡੱਡੂ ਜੇ ਤੇ ਜ਼ਿਆਦਾ ਆਹ ਜਿਹੜਾ ਇਹਨੂੰ ਕਹਿੰਦੇ ਭੁੱਖੜਾ, ਸਾਡੇ ਭਖੜਾ ਕਹਿੰਦੇ ਆ, ਤੁਹਾਡੇ ਪਤਾ ਨਹੀਂ ਕੀ ਕਹਿੰਦੇ ਹੋਣਗੇ। ਭਾਜੀ ਇਹ ਬੜਾ ਤੰਗ ਕਰਦਾ ਰਿਹਾ। ਅਸੀਂ ਕਿਤੇ ਡੰਗਰ ਚਾਰਨੇ ਜਾਂ ਤੇ ਖੇਡਣਾ, ਡੰਗਰ ਚਾਰਨੇ ਜਾਂ ਖੇਡਣਾ, ਤੇ ਆਹ ਜੀ ਇੱਦਾਂ ਕਰਕੇ ਪੈਰ 'ਤੇ ਲੱਗਦਾ ਹੀ। ਅੱਜ ਵੀ ਲਾ ਕੇ ਦੇਖੀਏ, ਆ ਇੱਦਾਂ ਲੱਗਦਾ ਹੀ ਆ। ਫਿਰ ਇੱਦਾਂ ਪੱਟਣਾ। ਇਹ ਤੇ ਅਜੇ ਹਰਾ ਆ ਤੇ ਜਿਹੜੇ ਸੁੱਕ ਜਾਂਦਾ ਤੇ ਆ ਤੇ ਲੋਹਾ ਬਣ ਜਾਂਦਾ ਤੇ ਬਹੁਤ ਦਰਦ ਕਰਦਾ। ਤੇ ਮੈਨੂੰ ਲੱਗਦਾ ਕਿ ਅੱਜ ਦੀ ਪੀੜ੍ਹੀ ਨੂੰ ਭਾਵੇਂ ਪਤਾ ਨਾ, ਕਿਉਂਕਿ ਅੱਜ ਤੇ ਬੂਟ ਪਾ ਕੇ ਸਾਰੇ ਆਉਂਦੇ ਆ, ਤੇ ਸਾਡੇ ਨਾਲ ਇਹ ਭਖੜੇ ਨੇ ਬੜਾ ਹੀ ਤੰਗ ਕੀਤਾ, ਬੜੇ ਵਾਰੀ ਪੈਰਾਂ 'ਚ ਲੱਗੇ ਦਾ ਤੇ ਨਾਲ ਹੀ ਚੀਕਾਂ ਕਢਾਈ ਦੀਆਂ। ਤੁਹਾਡੀਆਂ ਵੀ ਜੇ ਕਿਸੇ ਦੀਆਂ ਕਢਾਈ ਦੀਆਂ ਤੇ ਜ਼ਰੂਰ ਕਮੈਂਟ ਕਰਿਓ ਔਰ ਇਹਦਾ ਨਾਂ ਜ਼ਰੂਰ ਦੱਸਿਓ। ਸਾਡੇ ਤੇ ਇੱਦਾਂ ਭਖੜਾ ਭਖੜਾ ਜਿਹਾ ਕਹਿੰਦੇ ਆ। ਜੈ ਹਿੰਦ, ਜੈ ਭਾਰਤ।